ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਪੇਜ MALWA BELT VOLLEYBALL SHOOTING ਹਨਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਹੀ ਟੌਪ ਦਾ ਹੋਣਾ ਮੇਲਾ। ਪ੍ਰਾਈਜ਼ ਵੀ ਦੱਸਦੇ ਜੀ, ਇਕੱਤੀ ਹਜ਼ਾਰ ਪੱਚੀ ਹਜ਼ਾਰ ਪ੍ਰਾਈਜ਼ ਆ। ਪਰ ਨਹੀਂ ਨਹੀਂ ਵੀਰੇ, ਉਹ ਥੋੜ੍ਹਾ ਜਿਹਾ ਉਧਰ ਪਹਿਲਾਂ ਨਾ ਗੱਡੀ ਦੇ ਵਿੱਚ ਸੀਗੇ, ਆਵਾਜ਼ ਆ ਰਹੀ ਆ, ਵੇਟ ਕਰਿਓ ਦੋ ਮਿੰਟ ਦੀ ਹੋਈ। ਅੱਜ ਨੈਟਵਰਕ ਓਕੇ ਹੈਗਾ। ਥੋੜ੍ਹਾ ਜਿਹਾ ਮੈਂ ਬੈਠਾ ਹੀ ਸਾਈਡ ਤੇ ਨੂੰ ਸੀਗੇ, ਕੋਈ ਆਵਾਜ਼ ਨਾ ਆਵੇ ਹਨਾ। ਸੈੱਟਾਂ ਦੀ ਦਿੰਨੇ ਆ ਅਪਡੇਟ ਤੁਹਾਨੂੰ, ਸ਼ੇਅਰ ਕਰ ਦਿਓ। ਬਹੁਤ ਟੌਪ ਦੇ ਬਣੇ ਹੋਏ ਨੇ ਸੈੱਟ। ਹਾਂਜੀ ਹਾਂਜੀ, ਸੈੱਟ ਅਪਡੇਟ ਹੀ ਦਿੰਨੇ ਆ ਵੀਰੇ ਤੁਹਾਨੂੰ, ਸ਼ੇਅਰ ਕਰ ਦਿਓ ਤਦ ਤੱਕ ਸਾਰੇ ਭਰਾ ਜਿਹੜੇ ਜੁੜੀ ਜਾ ਰਹੇ ਹੋ। ਨਹੀਂ ਨਹੀਂ, ਅੱਜ ਹੈਗਾ ਜੀ ਉਹ ਉਸ ਟਾਈਮ ਜਦੋਂ ਪਹਿਲਾਂ ਨੈਟਵਰਕ ਸਟਾਰਟ ਕੀਤਾ ਉਦੋਂ ਨਾ ਬੈਠੀ ਦੀਵਾਨ ਚੱਲ ਰਹੇ ਨੇ, ਉਹਦੇ ਕਰਕੇ ਉਧਰ ਸੀਗੇ ਅਲੱਗ ਜਗ੍ਹਾ 'ਚ, ਗੱਡੀ ਬੰਦ ਸੀਗੀ ਉਦੋਂ, ਗੱਡੀ ਦੇ ਵਿੱਚ ਨੈਟਵਰਕ ਹੈ ਨਹੀਂ ਸੀ। ਹੁਣ ਨੈਟਵਰਕ ਓਕੇ ਆ ਬਿਲਕੁਲ। ਸੈੱਟ ਬਹੁਤ ਟੌਪ ਦੇ ਬਣੇ ਨੇ, ਸੈੱਟਾਂ ਦੀ ਦਿੰਨੇ ਆ ਅਪਡੇਟ ਜੀ ਆਪਾਂ ਤੁਹਾਨੂੰ। ਸੈੱਟ ਜਿਹੜਾ ਆਪਣੇ ਕੋਲੇ ਪਹਿਲਾ ਸੈੱਟ ਬਣਿਆ ਜੀ, ਕਿਚਨ ਕਿੰਗ ਕਲੱਬ ਬਈਏਵਾਲ ਦਾ ਬਣਿਆ ਅੱਜ, ਬਹੁਤ ਟੌਪ ਦਾ ਸੈੱਟ ਆ। ਕਿਚਨ ਕਿੰਗ ਕਲੱਬ ਬਈਏਵਾਲ ਦੀ ਟੀਮ ਲਈ ਮਾਜਰੇ ਵਾਲਾ ਛੋਟੂ ਖੇਡੂਗਾ ਜੀ। ਇੱਕ ਵਾਰ ਉਹਦਾ ਮੇਲਾ ਗਾ, ਬਹੁਤ ਟੌਪ ਦਾ ਸੈੱਟ ਬਣਿਆ ਆਪਣੇ ਕੋਲੇ। ਦੂਜਾ ਸੈੱਟ ਬਣਿਆ ਜੀ ਆਪਣੇ ਕੋਲੇ ਜੋਧਪੁਰੀ ਦਾ, ਬਹੁਤ ਟੌਪ ਦਾ ਸੈੱਟ ਆ ਉਹ ਵੀ। ਜੋਧਪੁਰੀ ਦੀ ਟੀਮ ਦੇ ਵਿੱਚ ਜੱਸਾ ਖੇਡੂ ਜੀ ਰੈਸਰ ਵਾਲਾ। ਪ੍ਰਾਈਸ ਪੱਚੀ ਹਜ਼ਾਰ ਆ ਜੀ ਪਹਿਲਾਂ, ਪਰ ਟੌਪ ਪੈਸਾ ਬਹੁਤ ਲੱਗਣਾ ਜੀ। ਕੱਲਾ ਆਪਾਂ ਪ੍ਰਾਈਜ਼ ਦੇ ਮਗਰ ਨਾ ਦੇਖੀਏ, ਨੋਟਾਂ ਦੀ ਵਰਖਾ ਹੀ ਹੋਣੀ ਹੈ। ਟੂਰਨਾਮੈਂਟ ਬਾਰੇ ਸ਼ਾਇਦ ਭਰਾ ਜਿਹੜੇ ਪਿਛਲੇ ਖੇਡ ਕੇ ਗਏ ਆ ਉਹਨਾਂ ਨੂੰ ਪਤਾ ਹੋਣਾ। ਤੀਜਾ ਸੈੱਟ ਆਪਣੇ ਕੋਲੇ ਦਿਲਪ੍ਰੀਤ ਗਿੱਲ ਕਲੱਬ ਬਾਰੇਕੇ ਦਾ ਬਣਿਆ ਜੀ। ਬਾਰੇਕੇ ਦੀ ਟੀਮ ਲਈ ਸੱਤਾ ਖੇਡੂ ਸਹਿਬਾਜਪੁਰੇ ਵਾਲਾ ਜੀ, ਬਹੁਤ ਟੌਪ ਦਾ ਸੈੱਟ ਆ ਜੀ ਉਹ ਵੀ। ਤੀਜਾ ਸੈੱਟ ਆਪਣੇ ਕੋਲੇ ਬਾਲੋਟ ਦਾ ਬਣਿਆ ਜੀ। ਦਿਲਪ੍ਰੀਤ ਗਿੱਲ ਕਲੱਬ ਬਾਲੋਟ ਦੀ ਟੀਮ ਲਈ ਰਵੀ ਖੇਡੂ ਜੀ ਬਹਾਦਰਗੜ੍ਹ ਵਾਲਾ, ਸ਼ੁਰੂ ਨਹੀਂ ਖੇਡਦਾ ਜੀ। ਉਸ ਤੋਂ ਅਗਲਾ ਸੈੱਟ ਆਪਣੇ ਕੋਲੇ ਬੜਸ਼ਿਕਰੀ ਦਾ ਬਣਿਆ ਜੀ। ਬੜਸ਼ਿਕਰੀ ਦੇ ਵਿੱਚ ਸਣੀ ਖੇਡੂ ਜੀ ਠੁੱਲੀ ਵਾਲਾ, ਟੌਪ ਸੈੱਟ ਬਣਿਆ ਜੀ ਇਹ ਵੀ। ਅਗਲਾ ਸੈੱਟ ਆਪਣੇ ਕੋਲੇ ਜੋਗੀ ਵਾਲੇ ਦਾ ਬਣਿਆ ਜੀ। ਜੋਗੀ ਵਾਲੇ ਦੇ ਵਿੱਚ ਗੁੱਲੀ ਖੇਡੂ ਮਰਦਾ ਹੇੜੀ ਵਾਲਾ ਜੀ, ਬਹੁਤ ਤਕੜਾ ਸੈੱਟ ਬਣਿਆ ਇਹ ਵੀ। ਉਸ ਤੋਂ ਅਗਲਾ ਸੈੱਟ ਆ ਜਿਹੜਾ ਆਪਣੇ ਕੋਲੇ ਸੁੱਖਣ ਵਾਲੇ ਦਾ ਬਣਿਆ ਜੀ। ਸੁੱਖਣ ਵਾਲੇ ਦੀ ਟੀਮ ਲਈ ਨਵਾਬ ਖੇਡੂ ਮਹਿਲ ਖੁਰਦ ਵਾਲਾ ਜੀ। ਸੁਧੀਰ ਨਹੀਂ ਆਉਂਦਾ ਜੀ ਅੱਜ, ਸੁਧੀਰ ਨਹੀਂ ਆਉਂਦਾ, ਸ਼ੇਰੂ ਨਹੀਂ ਆਉਂਦਾ, ਅੰਕਿਤ ਵੀ ਨਹੀਂ ਆਉਂਦਾ ਜੀ। ਜਿਹੜੇ ਜਿਹੜੇ ਸੈੱਟ ਬੋਲ ਰਹੇ ਆ ਬਈ, ਇਹ ਸਾਰੇ ਪ੍ਰੋਪਰ ਸੈੱਟ ਆ ਰਹੇ ਨੇ। ਅਗਲਾ ਸੈੱਟ ਆਪਣੇ ਕੋਲੇ ਬਈਏਵਾਲ ਚਿੜੇ ਦੀ ਟੀਮ ਦਾ ਬਣਿਆ ਜੀ। ਹਰਮਨ ਖੇਡੂ ਥਰਾਜ ਵਾਲਾ ਜੀ, ਛੋਟੂ ਬਈਏਵਾਲ 'ਚ ਖੇਡੂ ਬਈ, ਕਿਚਨ ਕਿੰਗ ਕਲੱਬ ਬਈਏਵਾਲ ਦੀ ਟੀਮ ਲਈ। ਉਸ ਤੋਂ ਅਗਲਾ ਸੈੱਟ ਆਪਣੇ ਕੋਲੇ ਝੰਮੜ ਦਾ ਬਣਿਆ ਜੀ। ਝੰਮੜ ਦੀ ਟੀਮ ਲਈ ਗੁਰੀ ਖੇਡੂ ਧੌਲ ਮਾਜਰੇ ਵਾਲਾ, ਬਹੁਤ ਟੌਪ ਦਾ ਸੈੱਟ ਆ ਜੀ ਇਹ ਵੀ। ਅਗਲਾ ਸੈੱਟ ਆਪਣੇ ਕੋਲੇ ਧੌਲ ਮਾਜਰੇ ਦਾ ਬਣਿਆ ਜੀ। ਦਿਲਪ੍ਰੀਤ ਗਿੱਲ ਕਲੱਬ ਧੌਲ ਮਾਜਰਾ, ਮੰਗੇ ਹੋਰਾਂ ਦੀ ਟੀਮ ਆ ਜੀ, ਨਾਲ ਗੱਗੀ ਖੇਡੂ ਬਾਠਾਂ ਵਾਲਾ ਜੀ।
ਹਾਂਜੀ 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 ਬਾਈ, ਛੋਟੂ ਖੇਡੂ ਜੀ, ਖੇਡੂ ਅੱਜ। ਅ, ਅਗਲਾ ਸੈੱਟ ਆਪਣੇ ਕੋਲੇ ਦਸ਼ਮੇਸ਼ ਕਲੱਬ ਕਾਕੂ ਮੋਗੇ ਦਾ ਬਣਿਆ ਜੀ, ਬਹੁਤ ਟੌਪ ਦਾ ਸੈੱਟ ਆ ਜੀ ਉਹ ਵੀ। ਉਸ ਤੋਂ ਆਪਣੇ ਕੋਲੇ ਬਮਾਲ ਵਾਲੇ ਸੱਤੇ ਦਾ ਸੈੱਟ ਬਣਿਆ ਜੀ ਇੱਕ, ਬਹੁਤ ਟੌਪ ਦਾ ਸੈੱਟ ਬਣਿਆ ਉਹ ਵੀ। ਖੂਈਆਂ ਸਰਵਰ ਦਾ ਸੈੱਟ ਬਣਿਆ ਜੀ, ਹੈਪੀ ਦੀਵਾਨ ਖੇੜੇ ਵਾਲਾ ਖੇਡੂਗਾ। ਇਹ ਆਪਣੇ ਕੋਲੇ ਸੈੱਟ ਬਣੇ ਸੀ। ਮੈਂ ਦੁਬਾਰੇ ਇੱਕ ਵਾਰੀ ਰਿਪੀਟ ਕਰ ਰਿਹਾ ਜੀ set. Kitchen king club Baiewal with Chhotu Majra, Jodhpuria with Jassa Raisar, Dilpreet Gill club Bareka with Chhatta Sahbajpura, Badsikri with Sunny Thulliwal, Jogi ਵਾਲਾ ਵਿਦ ਗੁੱਲੀ ਮਰਦਾਹੇੜੀ, ਸੁੱਖਣ ਵਾਲਾ ਵਿਦ ਨਵਾਬ ਮਹਿਲ ਖੁਰਦ, ਦਿਲਪ੍ਰੀਤ ਗਿੱਲ ਕਲੱਬ ਬਲੋਟ with Ravi Bahadurgarh, Baiewal ਚਿੜਾ ਵਿਦ ਹਰਮਨ ਥਰਾਜ ਵਾਲਾ, ਝੰਮਟ ਦੀ ਟੀਮ ਲਈ ਗੁਰੀ ਖੇਡੂ ਜੀ ਧੌਲ ਮਾਜਰੇ ਵਾਲਾ, ਦਿਲਪ੍ਰੀਤ ਗਿੱਲ ਕਲੱਬ ਧੌਲ ਮਾਜਰੀ ਟੀਮ ਲਈ ਗੱਗੀ ਖੇਡੂ ਬਾਠਾਂ ਵਾਲਾ ਜੀ, ਦਸ਼ਮੇਸ਼ ਕਲੱਬ ਕਾਕੂ ਦਾ ਸੈੱਟ ਬਣਿਆ ਜੀ ਤੇ ਖੂਈਆਂ ਸਰਬਰ ਦੀ ਟੀਮ ਲਈ ਖੇਡੂਗਾ ਜੀ ਹੈਪੀ ਦੀਵਾਨ ਖੇੜੇ ਵਾਲਾ। ਬਾਬਾ ਲਦਾਣੇ ਦਾ ਸੈੱਟ ਨਹੀਂ ਆ ਰਿਹਾ ਜੀ ਅੱਜ, ਬਾਬਾ ਕੌੜਾ ਨਹੀਂ ਖੇਡਦਾ ਜੀ ਅੱਜ, ਭਵੇ ਵੀ ਨਹੀਂ ਖੇਡਦਾ ਜੀ। ਸਰੇਸ ਰਾਮਕੋਟ ਦੀ ਨਹੀਂ ਅਪਡੇਟ ਆਈ ਜੀ, ਸਰੇਸ ਰਾਮਕੋਟ ਦੀ ਨਹੀਂ ਅਪਡੇਟ ਆਪਣੇ ਕੋਲੇ। ਜਿਹੜੇ ਆਪਣੇ ਕੋਲੇ ਮੇਰੇ ਹਿਸਾਬ ਨਾਲ ਨੌ ਦਸ ਸੈੱਟਾਂ ਦੀ ਅਪਡੇਟ ਸੀ, ਆਪਾਂ ਤੁਹਾਡੇ ਕੋਲੇ ਪਹੁੰਚਦੀ ਕਰਤੀ। ਬਾਕੀ ਜੇ ਕੋਈ ਹੋਰ ਅਪਡੇਟ ਆਉਂਦੀ, ਆਪਾਂ ਜ਼ਰੂਰ ਤੁਹਾਡੇ ਕੋਲੇ ਕਰਾਂਗੇ ਪਹੁੰਚਦੀ ਵੀਰੇ। ਇਹ ਕਰ ਦਿਓ ਅੱਗੇ ਸ਼ੇਅਰ ਸਾਰੇ ਭਰਾ। ਧੰਨਵਾਦ ਜੀ ਸਾਰੇ ਭਰਾਵਾਂ ਦਾ ਜਿਹੜੇ ਜੁੜੇ ਹੋ। ਪ੍ਰਾਈਜ਼ ਪੱਚੀ ਹਜ਼ਾਰ ਆ ਜੀ, ਪੱਚੀ ਹਜ਼ਾਰ, ਪਰ ਨੋਟਾਂ ਦੀ ਵਰਖਾ ਹੀ ਹੋਣੀ ਆ ਵੀਰੇ। ਪ੍ਰਾਈਜ਼ ਦੇ ਨਾ ਦੇਖਿਆ ਆਪਾਂ ਘੱਟ ਵੱਧ, ਪਰ ਪੈਸੇ ਲੱਗਦੇ ਦੇਖਿਓ, ਅੱਜ ਪ੍ਰਾਈਜ਼ ਨਾਲੋਂ ਵੱਧ ਪੈਸੇ ਉਹ ਲੱਗ ਜਾਣੇ ਨੇਗੇ। ਬਹੁਤ ਤਕੜਾ ਟੂਰਨਾਮੈਂਟ ਆ, ਪਿਛਲੀ ਵਾਰ ਵੀ ਭਰਾਵਾਂ ਨੂੰ ਪਤਾ ਹੀ ਆ ਜਿਹੜੇ ਖੇਡ ਕੇ ਗਏ ਨੇ। ਕਮਲ ਨਹੀਂ ਆਇਆ ਜੀ, ਛੋਟੂ ਮਾਜਰਾ ਆਇਆ ਜੀ, ਛੋਟੂ ਮਾਜਰਾ ਖੇਡੂਗਾ ਕਿਚਨ ਕਿੰਗ ਕਲੱਬ ਬਈਏਵਾਲ ਦੀ ਟੀਮ ਲਈ। ਧੰਨਵਾਦ ਜੀ ਸਾਰੇ ਭਰਾਵਾਂ ਦਾ, ਮਿਲਦੇ ਆਂ ਵੀਰੇ ਅਗਲੀ ਵੀਡੀਓ ਦੇ ਨਾਲ।